ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੋਲੀ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਨਬੱਸ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡੀਆਂ ਮੰਗਾਂ ਲਾਗੂ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ!
ਇਹ ਦੇਖੋ ਜੀ, ਜਿਹੜੀਆਂ ਮੰਗਾਂ ਸਾਡੀਆਂ ਸ਼ੁਰੂ ਤੋਂ ਹੀ ਚੱਲ ਰਹੀਆਂ ਆ ਰਹੀਆਂ, 2011 ਦੇ ਵਿੱਚ ਜਿਹੜੀ ਪਨਬੱਸ ਹੋਂਦ 'ਚ ਆਈ ਸੀਗੀ ਤੇ ਉਹ ਤੋਂ ਬਾਅਦ ਹੀ ਮੰਗਾਂ ਦਾ ਸਿਲਸਿਲਾ ਚੱਲ ਰਿਹਾ ਸੀ। ਮੰਗ ਤੇ ਸਾਡੀ ਇਹੋ ਹੈਗੀ ਆ ਵੀ ਸਰਕਾਰ ਨੂੰ ਇਹੋ ਬਾਰ-ਬਾਰ ਮੰਗਾਂ ਕਰਦੇ ਆ ਵੀ ਸਾਨੂੰ ਪੱਕਿਆਂ ਕੀਤਾ ਜਾਵੇ, ਜੋ ਕੋਰਟ ਨੇ ਵੀ ਆਰਡਰ ਕੀਤੇ, ਬਰਾਬਰ ਕੰਮ ਦੀ ਬਰਾਬਰ ਤਨਖਾਹ ਦਿੱਤੀ ਜਾਵੇ। ਉਹ ਵੀ ਸਰਕਾਰ ਨਹੀਂ ਕੋਈ ਕੋਰਟ ਦੇ ਆਰਡਰਾਂ ਨੂੰ ਵੀ ਨਹੀਂ ਮੰਨਦੀ, ਪਹਿਲੀਆਂ ਸਰਕਾਰਾਂ ਵੀ ਨਹੀਂ ਮੰਨੀਆਂ। ਪਰ ਜਦੋਂ ਦੀ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਾਨੂੰ ਲਿਆਓ ਸੱਤਾ ਦੇ ਵਿੱਚ, ਅਸੀਂ ਹਰਾ ਪੈਨ ਚਲਾਵਾਂਗੇ ਔਰ ਸਾਰੇ ਹੀ ਮੁਲਾਜ਼ਮ ਜਿਹੜੇ ਆ ਪੱਕੇ ਕੀਤੇ ਜਾਣਗੇ। ਪਰ ਇਹਨਾਂ ਦੇ ਵੀ ਕਾਰਜਕਾਲ ਦੇ ਵਿੱਚ 3 ਸਾਲ ਹੋ ਗਏ ਇਹਨਾਂ ਨੂੰ ਬੀਤ ਗਏ ਆ ਸਰਕਾਰ ਆਈ ਨੂੰ, ਪਰ ਇਹ ਵੀ ਸਰਕਾਰ ਅਜੇ ਸਾਡਾ ਕੋਈ ਪੱਲਾ ਨਹੀਂ ਫੜਦੀ ਪਈ। ਅਸੀਂ 30 ਤਰੀਕ ਨੂੰ ਹੈੱਡ ਆਫਿਸ ਦਾ ਘਿਰਾਓ ਕੀਤਾ ਸੀਗਾ ਵੀ ਸਾਡੀਆਂ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਵਾ ਜਿਹੜੀਆਂ, ਉਹ ਲਾਗੂ ਕੀਤੀਆਂ ਜਾਣ। 1 ਜੁਲਾਈ ਨੂੰ ਸੀਐਮ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀਗੀ, ਟੇਬਲ ਟਾਕ ਕੀਤੀ। ਉਹਨਾਂ ਨੇ ਅਧਿਕਾਰੀਆਂ ਨੂੰ ਵੀ ਕਿਹਾ ਸੀ, ਟਰਾਂਸਪੋਰਟ ਮੰਤਰੀ ਸਾਹਿਬ ਨੂੰ ਵੀ ਕਿਹਾ ਸੀ ਵੀ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਪਰ ਉਹ ਵੀ 1 ਸਾਲ ਬੀਤ ਗਿਆ ਵਾ, ਅਜੇ ਤੱਕ ਜਾਂ ਤੇ ਕੋਈ ਸਰਕਾਰ ਦੇ ਵਿੱਚ ਨੀਅਤ 'ਚ ਖੋਟ ਲੱਗਦੀ ਆ ਜਾਂ ਫਿਰ ਉੱਚ ਅਧਿਕਾਰੀਆਂ ਦੀ ਨੀਅਤ 'ਚ ਖੋਟ ਲੱਗਦੀ ਆ ਵੀ ਇਹਨਾਂ ਨੂੰ ਕਿਸੇ ਬੰਨੇ ਨਾ ਲਾਇਆ ਜਾਵੇ। ਬਾਕੀ ਸਰਕਾਰ ਦੇ ਅੱਜ 3 ਸਾਲ ਬੀਤਣ ਤੋਂ ਬਾਅਦ ਵੀ ਸਾਡੀਆਂ ਮੰਗਾਂ ਜਿਹੜੀਆਂ ਮੰਗੀਆਂ ਮੰਗਾਂ ਵੀ ਲਾਗੂ ਕਰਨ ਦੇ ਵਿੱਚ ਇਹ ਬਿਲਕੁਲ ਹੀ ਸਰਕਾਰ ਫੇਲ ਹੁੰਦੀ ਜਾ ਰਹੀ ਆ। ਅੱਜ 3 ਦਿਨ ਦੀ ਹੜਤਾਲ ਇਸੇ ਕਰਕੇ ਸਾਨੂੰ ਮਜਬੂਰਨ ਹੜਤਾਲ ਦੇ ਵਿੱਚ ਰਾਹ ਅਪਣਾਉਣਾ ਪਿਆ। ਜੇ ਅੱਜ ਸਰਕਾਰ ਚਾਹਵੇ ਤੇ ਸਾਡੀਆਂ ਜਿਹੜੀਆਂ ਮੰਗਾਂ ਵਾ ਉਹਨਾਂ ਦਾ ਹੱਲ ਕੀਤਾ ਜਾਵੇ ਤੇ ਅਸੀਂ ਆਪਣੀਆਂ ਹੜਤਾਲ ਤੋਂ ਪਿੱਛੇ ਚੱਲ ਕੇ ਆਪਣੇ ਕੰਮ ਕਰੀਏ ਤੇ ਪਬਲਿਕ ਦੀ ਸੇਵਾ ਕਰੀਏ।
ਜਿਹੜਾ ਅੱਜ ਪ੍ਰੋਟੈਸਟ ਹੈ, ਇਹ ਆਪਣਾ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਹੜਤਾਲਾਂ ਸੀ ਸਾਡੀਆਂ ਪੋਸਟਪੋਨ ਹੁੰਦੀਆਂ ਆ ਰਹੀਆਂ ਸੀ। ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ, ਪਰ ਉਹਨਾਂ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਆਇਆ। ਅਸੀਂ 30 ਜੂਨ ਨੂੰ ਚੰਡੀਗੜ੍ਹ ਵਿਖੇ ਘਿਰਾਓ ਕੀਤਾ ਸੀ, ਕਿਉਂਕਿ ਸਾਡੇ ਆਊਟਸੋਰਸ ਕਰਮਚਾਰੀਆਂ ਦਾ ਜਿਹੜਾ ਠੇਕੇਦਾਰ ਆ, ਉਹ ਫਰਾਰ ਆ, ਨਾ EPF ਪਾਇਆ ਹੋਇਆ, ਨਾ ESI ਪਾਇਆ ਹੋਇਆ। ਇਹ ਅੱਜ ਦੀ ਡੇਟ 'ਚ ਭਰਤੀ ਕਰਦੇ ਪਏ ਆ ਜਿਹੜੀ ਬਿਨਾਂ ਠੇਕੇਦਾਰ ਤੋਂ ਆ। ਜੇ ਠੇਕੇਦਾਰ ਨਹੀਂ ਹੈਗੀ ਤਾਂ ਫਿਰ ਭਰਤੀ ਕਿੱਦਾਂ ਹੋ ਜੂਗੀ? ਕਿਉਂਕਿ ਸਾਡੇ ਆਊਟਸੋਰਸ ਕਰਮਚਾਰੀਆਂ ਦੀ ਨਾ ਤਾਂ ਤਨਖਾਹ ਆ ਰਹੀ, ਨਾ EPS, ਨਾ ESI ਆ। ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਕੀਤੀ ਸੀ, ਟਰਾਂਸਪੋਰਟ ਮੰਤਰੀ ਨਾਲ ਵੀ ਗੱਲ ਕੀਤੀ ਸੀ, ਪਰ ਉਹਨਾਂ ਵੱਲੋਂ ਇੱਕੋ ਹੀ ਬਿਆਨ ਦਿੱਤਾ ਗਿਆ ਕਿ ਇਹ ਜਿਹੜਾ ਤੁਹਾਡਾ ਹੱਲ ਆ, ਇਹ ਸੀਐਮ ਸਾਹਿਬ ਕਰਨਗੇ। ਕਿ ਅਸੀਂ ਫਿਰ ਸੀਐਮ ਸਾਹਿਬ ਦੀ ਮੀਟਿੰਗ ਰੱਖੀ ਆ ਵੀ ਸਾਨੂੰ ਸੀਐਮ ਸਾਹਿਬ ਦੀ ਮੀਟਿੰਗ ਦਿੱਤੀ ਜਾਵੇ, ਪੈਨਲ ਮੀਟਿੰਗ। ਪਰ ਉਹਨਾਂ ਦਾ ਰਾਤੀ ਵੀ ਗੱਲ ਚੱਲੀ ਆ, ਪਰ ਉਹਦੇ ਬਾਅਦ 'ਚੋਂ ਅਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ, ਜਿਹਦੇ ਕਾਰਨ ਜਿਹੜੀ ਇਹ 3 ਦਿਨ ਦੀ ਹੜਤਾਲ ਆ, ਇਹ ਲਗਾਤਾਰ ਚੱਲੂਗੀ ਤੇ ਕੱਲ੍ਹ ਨੂੰ ਅਸੀਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਚੰਡੀਗੜ੍ਹ ਵਿਖੇ ਕਰਾਂਗੇ।
ਜਿਹੜੀਆਂ ਬੱਸਾਂ ਸਾਡੀਆਂ 2000 ਦੇ ਕਰੀਬ ਬੱਸਾਂ ਵਾ, ਪਨ ਬੱਸ ਤੇ ਪੀਆਰਟੀਸੀ ਦੀ ਜਿਹੜੀਆਂ ਬੰਦ ਆ, ਬਿਲਕੁਲ ਚੱਕਾ ਜਾਮ ਆ, ਤੇ 5000 ਦੇ ਕਰੀਬ ਜਿਹੜਾ ਸਾਡਾ ਵਰਕਰ ਆ ਉਹ ਸਟ੍ਰਾਈਕ ਤੇ ਜਾ ਚੁੱਕਾ।
ਆਮ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਸੀਂ ਆਮ ਲੋਕਾਂ ਤੋਂ ਇਸ ਚੀਜ਼ ਦੀ ਮਾਫੀ ਮੰਗਦੇ ਹਾਂ, ਕਿਉਂਕਿ ਅਸੀਂ ਪਹਿਲਾਂ ਹੀ ਜਾਗਰੂਕ ਕੀਤਾ ਹੋਇਆ ਵਾ, ਜਿਹੜਾ ਨੋਟਿਸ ਦਿੱਤੇ ਹੋਏ ਆ ਜਾਂ ਅਸੀਂ ਪ੍ਰੈਸ ਰਾਹੀਂ ਦੱਸਿਆ ਹੋਇਆ ਕਿ ਜਿਹੜੀ 9, 10, 11 ਦੀ ਹੜਤਾਲ ਆ ਮੁਕੰਮਲ ਜਾਮ ਰਹੂਗੀ, ਚੱਕਾ ਜਾਮ ਰਹੂਗਾ, ਤੇ ਕੋਈ ਵੀ ਜਿਹੜਾ ਆਪਣਾ ਪ੍ਰੋਗਰਾਮ ਆ ਤੁਸੀਂ ਨਾ ਕਰੋ, ਕਿਉਂਕਿ ਸਾਡਾ ਸਮਰਥਨ ਕਰੋ ਇਸ ਚੀਜ਼ ਦੇ ਵਿੱਚ ਕਿ ਅਸੀਂ ਤੁਹਾਡੇ ਲਈ ਬੱਸਾਂ ਦੀ ਡਿਮਾਂਡ ਕਰਦੇ ਪਏ ਆ। ਕਿ ਜਿਹੜੀ ਪਬਲਿਕ ਨੂੰ ਪਰੇਸ਼ਾਨੀ ਆ ਰਹੀ ਆ, ਸਰਕਾਰ ਉਸ ਵੱਲ ਧਿਆਨ ਨਹੀਂ ਦੇ ਰਹੀ। ਬੜੇ ਬੜੇ ਹਾਦਸੇ ਹੋ ਰਹੇ ਆ ਜਿਹੜੇ ਬਾਅਦ ਚੋਂ ਡਰਾਈਵਰ ਕੰਡਕਟਰ ਤੇ ਲਾਏ ਜਾਂਦੇ ਦੋਸ਼। ਇਸ ਕਰਕੇ ਅਸੀਂ ਕਹਿੰਦੇ ਜਿਹੜੀ 10,000 ਜਿਹੜੀ ਬੱਸ ਆ ਉਹ ਪਾਈ ਜਾਵੇ ਤੇ ਜਿਹੜੀ ਪਬਲਿਕ ਨੂੰ ਜਿਹੜੀ ਸਹੂਲਤ ਮਿਲੀ ਜਾਵੇ। ਇਹ ਪਬਲਿਕ ਦੇ ਲਈ ਹੀ ਕਰਦੇ ਪਏ ਆ ਤੇ ਆਪਣੀਆਂ ਤਨਖਾਹਾਂ ਦੇ ਆਪਣੇ ਘਰਾਂ ਦਾ ਰੁਜ਼ਗਾਰ ਕਰਨ ਲਈ ਕਰਦੇ ਪਏ ਆ।
ਗੱਲ ਕਰੀਏ, ਕੋਈ ਪੱਤਰ ਸਾਂਝਾ ਕੀਤਾ ਟਰਾਂਸਪੋਰਟ ਮੰਤਰੀ ਨੇ ਜਾਂ ਸੀਐਮ ਸਾਹਿਬ ਨੇ ਪਹਿਲੇ ਪ੍ਰੋਟੈਸਟ ਵੇਲੇ?
ਪਹਿਲਾਂ ਪ੍ਰੋਟੈਸਟ ਤੋਂ ਪਹਿਲਾਂ ਜੀ ਆਪਣੀ ਤੁਹਾਨੂੰ ਕਿਹਾ ਪਿਛਲੇ ਸਾਲ ਕਮੇਟੀ ਬਣਾਈ ਸੀ, ਸੀਐਮ ਸਾਹਿਬ ਨੇ ਖੁਦ ਬਣਾਈ ਸੀ 1 ਜੁਲਾਈ ਨੂੰ 2024 ਨੂੰ, ਜੇ ਤੋਂ ਹੁਣ 1 ਸਾਲ ਹੋ ਚੁੱਕਾ ਸੀ, 1 ਸਾਲ ਬਾਅਦ ਪ੍ਰੋਟੈਸਟ ਕਰ ਰਹੇ ਆ। ਸੀਐਮ ਸਾਹਿਬ ਦੇ ਕਹਿਣ ਤੇ ਵੀ ਤੁਸੀਂ ਆਪਣੀ ਹੜਤਾਲ ਪੋਸਟਪੋਨ ਕਰੋ, ਮੇਰੇ ਨਾਲ ਬਹਿ ਕੇ ਮੀਟਿੰਗ ਕਰੋ। ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੇ ਕਮੇਟੀ ਬਣਾਈ ਆ, ਪਰ ਜਿਹੜੇ ਸਾਡੇ ਉੱਚ ਅਧਿਕਾਰੀ ਉਹ ਅੱਜ ਇਸ ਮੀਟਿੰਗ ਤੋਂ ਉਹ ਮੀਟਿੰਗ ਨੂੰ ਹੱਥ ਖੜੇ ਕਰਦੇ ਨਜ਼ਰ ਆ ਰਹੇ ਕਿ ਸਾਡਾ ਉੱਥੇ ਅਸੀਂ ਕੋਈ ਹੱਲ ਨਹੀਂ ਕਰ ਸਕਦੇ, ਉਹ ਤੁਹਾਡਾ ਜਿਹੜਾ ਹੱਲ ਆ ਉਹ ਸੀਐਮ ਸਾਹਿਬ ਖੁਦ ਹੀ ਕਰਨਗੇ।